ਪੰਜਾਬ ਸਰਕਾਰ ਵੱਲੋਂ ਲੋਕਾਂ ਨੂੰ ਸਿਹਤ ਸੇਵਾਵਾਂ ਦੇਣ ਵਾਸਤੇ ਆਮ ਆਦਮੀ ਕਲੀਨਿਕ ਸ਼ੁਰੂ ਕੀਤੇ ਗਏ ਸੀ। ਗੁਰਦਾਸਪੁਰ ਦੇ ਅਸੀਂ ਆਮ ਆਦਮੀ ਕਲੀਨਿਕ ਖੜ੍ਹੇ ਹਾਂ, ਜੋ ਕਿ ਪਿੰਡ ਮਾਨਾ ਵਿੱਚ ਪੈਂਦਾ। ਤੁਸੀਂ ਇਹਦੇ ਹਾਲਾਤ ਦੇਖ ਸਕਦੇ ਵੀ ਇਹ ਜਿਹੜੇ ਹਾਲਾਤ ਇਹਦੇ ਕਿੰਨੇ ਮਾੜੇ ਨੇ। ਜਿਹੜਾ ਸਿਹਤ ਸੇਵਾ ਲੋਕਾਂ ਨੂੰ ਸਿਹਤ ਸੇਵਾ ਦੇਣ ਵਾਸਤੇ ਜਿਹੜੇ ਕਲੀਨਿਕ ਖੋਲ੍ਹੇ ਗਏ ਸੀ ਵੀ ਲੋਕਾਂ ਦੀ ਸਿਹਤ ਸਹੀ ਹੋ, ਲੇਕਿਨ ਇਹਦੀ ਆਪਣੀ ਸਿਹਤ ਕਿੰਨੀ ਕੁ ਵਧੀਆ ਤੁਸੀਂ ਸਾਹਮਣੇ ਹੋ। ਤੁਸੀਂ ਦੱਸੋ ਵੀ ਸਿਹਤ ਕਿੰਨੀ ਕੁ ਵਧੀਆ ਆ ਕਿ ਇੱਥੇ ਜਗ੍ਹਾ ਜਗ੍ਹਾ 'ਤੇ ਕਚਰਾ ਫੈਲਿਆ ਔਰ ਘਾਹ ਉੱਗਿਆ ਪਿਆ, ਔਰ ਉਹ ਜਿਹੜੀਆਂ ਤੁਸੀਂ ਦੇਖ ਸਕਦੇ ਇਹਦੀ ਚਾਰ ਦੀਵਾਰੀ ਕੀਤੀ ਆ, ਉਹਨੂੰ ਪਲਸਤਰ ਤੱਕ ਨਹੀਂ ਹੋਇਆ ਔਰ ਇਹਦੀ ਇੱਟਾਂ ਇਸੇ ਤਰ੍ਹਾਂ ਖੜ੍ਹੀਆਂ ਨੇ। ਔਰ ਤੁਸੀਂ ਦੇਖੋ ਵੀ ਜਗ੍ਹਾ ਜਗ੍ਹਾ ਗੰਦਗੀ ਫੈਲੀ, ਜੋ ਕਿ ਲੋਕਾਂ ਨੂੰ ਸਿਹਤ ਸੇਵਾਵਾਂ ਦੇਣ ਦਾ ਦਾਅਵਾ ਕੀਤਾ ਜਾਂਦਾ। ਤੁਸੀਂ ਦੇਖਦੇ ਵੀ ਜਿਹੜੀ ਸਿਹਤ ਸੇਵਾਵਾਂ ਕਿਸੇ ਨੂੰ ਕੀ ਦੇਵੇਗਾ ਇਹ ਗੱਲਾਂ, ਇਹਦੇ ਆਪ ਹੀ ਬਿਮਾਰ ਦਿਖ ਰਿਹਾ ਵੀ ਇਹ ਮੁਹੱਲਾ ਕਲੀਨਿਕ ਖੁਦ ਹੀ ਬਿਮਾਰ ਦਿਖ ਰਿਹਾ। ਤੁਸੀਂ ਦੇਖ ਸਕਦੇ ਇੱਥੇ ਜਿਹੜੇ ਅਸੀਂ ਖੜ੍ਹੇ ਹਾਂ ਇਸ ਟਾਈਮ ਦੇਖਦੇ ਹਾਂ ਵੀ ਇੱਥੇ ਸਫਾਈ ਦਾ ਇੰਨਾ ਮਾੜਾ ਹਾਲ ਆ, ਕਿਉਂਕਿ ਕਾਰਨ ਕੀ ਹੈ ਵੀ ਇੱਥੋਂ ਪਤਾ ਕੀਤਾ ਗਿਆ ਜਦੋਂ ਵੀ ਜਿੱਥੇ ਸਫਾਈ ਸੇਵਕ ਕੋਈ ਵੀ ਮੌਜੂਦ ਨਹੀਂ। ਸਰਕਾਰ ਵੱਲੋਂ ਡਾਕਟਰ ਜ਼ਰੂਰ ਰੱਖੇ ਗਏ ਨੇ, ਫਾਰਮਾਸਿਸਟ ਰੱਖੇ ਗਏ ਨੇ, ਟੈਸਟ ਵੀ ਕੀਤੇ ਜਾ ਰਹੇ ਨੇ, ਸਾਰਾ ਫੈਸਿਲਿਟੀ ਜ਼ਰੂਰ ਦਿੱਤੀ ਜਾ ਰਹੀ ਆ, ਲੇਕਿਨ ਸਭ ਤੋਂ ਵੱਡੀ ਗੱਲ ਆ ਵੀ ਇੱਥੇ ਸਫਾਈ ਸੇਵਕ ਨਾ ਹੋਣ ਦੇ ਕਾਰਨ ਇਹਨਾਂ ਦੇ ਇੱਥੇ ਜਿਹੜੇ ਹਾਲਾਤ ਇੱਦਾਂ ਦੇ ਬਣੇ ਪਏ ਨੇ ਮੁਹੱਲਾ ਕਲੀਨਿਕ ਦੇ। ਤੁਸੀਂ ਦੇਖ ਸਕਦੇ ਵੀ ਇੱਥੇ ਸਫਾਈ ਸੇਵਕ ਕੋਈ ਨਹੀਂ ਮੌਜੂਦ। ਸਾਡੇ ਨਾਲ ਇੱਥੇ ਕੁਝ ਪੇਸ਼ੈਂਟ ਦਵਾਈ ਲੈਣ ਇੱਥੇ ਆਏ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਹਾਂਜੀ ਸਰ, ਤੁਸੀਂ ਇੱਥੇ ਦਵਾਈ ਲੈਣ ਆਏ ਹੋ, ਤੁਹਾਨੂੰ ਇੱਥੇ ਕਿੱਦਾਂ ਦੀ ਦਵਾਈ ਮਿਲ ਰਹੀ ਹੈ? ਟੈਸਟ ਟੂਸਟ ਵਗੈਰਾ ਹੋ ਰਹੇ ਨੇ?
ਸਰ ਜੀ, ਫਸਟ ਟਾਈਮ ਆਏ ਇੱਥੇ ਜੀ।
ਹੂੰ
ਫਸਟ ਟਾਈਮ ਆਏ ਆ, ਹੁਣ ਦੇਖਦੇ ਆ ਕੀ ਕਰਦੇ ਕੀ ਨਹੀਂ ਆ।
ਹੂੰ ਦਵਾਈ ਮਿਲ ਰਹੀ ਹੈ?
ਹਾਂ, ਇਹ ਤਾਂ ਟੈਸਟ ਲਏ ਸਰ ਜੀ ਉਹਨਾਂ ਨੂੰ।
ਅੱਛਾ,
ਟੈਸਟ ਲੈ ਕੇ ਉਸ ਤੋਂ ਬਾਅਦ ਦੱਸਣਗੇ ਕੀ ਕਰਨਾ।
ਤੇ ਟੈਸਟ ਹੋ ਰਹੇ ਨੇ ਕਿੱਥੇ?
ਹਾਂਜੀ, ਟੈਸਟ ਹੋ ਰਹੇ ਆ।
ਇੱਥੇ ਹੀ?
ਹਾਂਜੀ ਹਾਂਜੀ।
ਤੁਸੀਂ ਦੱਸੋ ਵੀ ਇੱਥੇ ਪੇਸ਼ੈਂਟ ਆਏ ਨੇ, ਉਹ ਟੈਸਟ ਵਗੈਰਾ ਹੋ ਰਹੇ। ਤੁਸੀਂ ਇੱਥੇ ਦੇਖਦੇ ਵੀ ਪੇਸ਼ੈਂਟ ਵੱਲ ਚੈੱਕ ਕੀਤਾ ਜਾ ਰਿਹਾ। ਇੱਥੇ ਮੈਡਮ ਖੜ੍ਹੇ ਨੇ, ਫਾਰਮਾਸਿਸਟ ਨਾਲ ਗੱਲ ਕਰਾਂਗੇ। ਮੈਡਮ, ਇਹ ਜਿਹੜਾ ਕਲੀਨਿਕ ਆ ਇਹਦੇ ਵਿੱਚ ਬੜੀ ਗੰਦਗੀ ਦਾ ਬੁਰਾ ਹਾਲ ਹੈ, ਉਹ ਕੀ ਕਾਰਨ ਕਿ ਸਫਾਈ ਕਿਉਂ ਨਹੀਂ ਹੋ ਰਹੀ?
ਹਾਂਜੀ, ਸਾਡੇ ਕੋਲ ਸਵੀਪਰ ਅਵੇਲੇਬਲ ਨਹੀਂ ਹੈਗਾ, ਇਸ ਕਰਕੇ ਸਫਾਈ ਨਹੀਂ ਹੋ ਰਹੀ।
ਹੂੰ ਫਿਰ ਕਿਵੇਂ ਸਫਾਈ ਕਰਦੇ?
ਹਾਂਜੀ, ਇਹ ਤੁਸੀਂ ਡਾਕਟਰ ਨਾਲ ਗੱਲ ਕਰ ਸਕਦੇ ਹੋ, ਡਾਕਟਰ ਅਰੇਂਜ ਕਰਦੇ ਆ ਸਾਡੇ ਸਵੀਪਰ।
ਅੱਛਾ, ਸਾਡਾ ਇੱਥੇ ਹੋਰ ਕੁਛ ਪੇਸ਼ੈਂਟ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਵੀ ਇਹ ਲੋਕ ਦਵਾਈ ਲੈਣ ਆਏ ਨੇ।
ਹਾਂਜੀ।
ਭੈਣ ਜੀ, ਇੱਥੇ ਦਵਾਈ ਲੈਣ ਤੁਸੀਂ ਆਏ ਹੋ, ਇੱਥੇ ਤੁਹਾਨੂੰ ਦਵਾਈ ਲਗਾਤਾਰ ਮਿਲ ਰਹੀ ਆ?
ਹਾਂਜੀ।
ਹੂੰ
ਹਾਂਜੀ, ਮਿਲ ਰਹੀ ਜੀ।
ਦਵਾਈ ਵਗੈਰਾ ਟੈਸਟ ਵਗੈਰਾ ਸਭ ਹੋ ਰਿਹਾ?
ਹਾਂਜੀ, ਹੋ ਰਹੇ।
ਹੂੰ ਹਾਂਜੀ ਭੈਣ ਜੀ, ਦਵਾਈ ਮਿਲਦੀ ਲਗਾਤਾਰ?
ਹਾਂਜੀ।
ਹਾਂਜੀ ਜੀ, ਮਿਲੀ ਹੈ।
ਕਿੱਦਾਂ ਦੀ ਦਵਾਈਆਂ ਲੈ ਰਹੇ?
ਵਧੀਆ ਜੀ,
ਵਧੀਆ।
ਹੂੰ ਹੂੰ ਤੇ ਦੇਖੋ ਪੇਸ਼ੈਂਟ ਤੇ ਇਸ ਚੀਜ਼ ਤੋਂ ਖੁਸ਼ ਸੀ ਤੁਸੀਂ, ਲੇਕਿਨ ਇਹਦੀ ਸਫਾਈ ਦਾ ਮਾੜਾ ਹਾਲ ਕਾਰਨ ਹੈ ਵੀ ਇੱਥੇ ਕੋਈ ਲਗਾਤਾਰ ਸਵੀਪਰ ਮੌਜੂਦ ਨਹੀਂ ਆ।
ਰਮਾਨ ਆਉਂਦਾ ਜੀ। ਹਾਂਜੀ।
ਇੱਥੇ ਸਾਡੇ ਨਾਲ ਅਸੀਂ ਦੇਖਦੇ ਹਾਂ, ਲੈਬ 'ਚ ਵੀ ਜਾਵਾਂਗੇ, ਦਵਾਈਆਂ ਵਗੈਰਾ ਚੈੱਕ ਕਰਾਂਗੇ, ਦੇਖਾਂਗੇ ਵੀ ਇੱਥੇ ਦਵਾਈਆਂ ਕਿੰਨੀਆਂ ਕੁ ਮੌਜੂਦ ਨੇ। ਇੱਥੇ ਜਿਹੜੇ ਲੈਬ ਅਟੈਂਡੈਂਟ ਵੀ ਮੌਜੂਦ ਨੇ, ਫਾਰਮਾਸਿਸਟ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਰ, ਇਹ ਤੁਹਾਡੇ ਇੱਥੇ ਜਿਹੜੇ ਮੁਹੱਲਾ ਕਲੀਨਿਕ ਆ, ਇਹਦੇ ਵਿੱਚ ਬੜਾ ਗੰਦਗੀ, ਕੀ ਕਾਰਨ ਆ? ਸਫਾਈ ਸੇਵਕ ਨਾ ਹੋਣ ਕੀ ਕਾਰਨ?
ਸਰ, ਸਫਾਈ ਸੇਵਕ ਅਕਤੂਬਰ ਮਹੀਨੇ ਤੋਂ ਨਹੀਂ ਆ ਰਹੇ ਅਤੇ ਡਾਕਟਰ ਨੇ ਆਪਣੇ ਬੇਸ 'ਤੇ ਲਵਾਇਆ ਹੋਇਆ, ਬਸ ਇਹੀ ਹੈ।
ਉਹ ਫਿਰ ਤਨਖਾਹ ਕੌਣ ਦੇ ਰਿਹਾ ਜੀ?
ਡਾਕਟਰ ਆਪਣੇ ਤੋਂ, ਆਪਣੀ ਤਨਖਾਹ 'ਚੋਂ।
ਹੂੰ ਤੇ ਜਿਹੜੇ ਸਰਕਾਰ ਦਾਅਵੇ ਕਰ ਰਹੀ ਹੈ ਵੀ ਇਹਨਾਂ ਨੇ ਸਫਾਈਆਂ ਕੀਤੀਆਂ, ਲਿਖਤ ਦੇ ਹਿਸਾਬ ਨਾਲ ਸਫਾਈ ਵਾਸਤੇ ਬੰਦਾ ਨਹੀਂ ਤੁਹਾਡੇ ਕੋਲ ਹੈਗਾ।
ਸਰ, ਅਸੀਂ ਸਫਾਈ ਲਈ ਐਪਲੀਕੇਸ਼ਨ ਦਿੱਤੀ ਹੈ ਬੰਦੇ ਲਈ ਅਤੇ ਪਰ ਹੁਣ ਤੱਕ ਕਹਿੰਦੇ ਉਹਨਾਂ ਕੋਲ ਭਰਤੀ ਨਹੀਂ ਆਈ ਸਫਾਈ ਵਾਲੇ ਦੀ, ਇਸ ਲਈ ਨਹੀਂ ਮੌਜੂਦ ਹੋਇਆ।
ਹੂੰ ਤੁਸੀਂ ਦੱਸੋ ਵੀ ਇਹ ਫਾਰਮਾਸਿਸਟ ਇਹਨਾਂ ਦਾ ਕਹਿਣਾ ਵੀ ਜੋ ਸਫਾਈ ਸੇਵਕ ਆ ਉਹ ਆਪਣੇ ਕੋਲੋਂ ਪੇਜ ਦੇ ਰਹੇ। ਅਸੀਂ ਇੱਥੇ ਮੌਜੂਦ ਡਾਕਟਰ ਸਾਹਿਬ ਨਾਲ ਗੱਲ ਵੀ ਕਰਾਂਗੇ, ਉਹਨਾਂ ਨੂੰ ਪੁੱਛਾਂਗੇ ਵੀ ਇੱਥੇ ਜਿਹੜੀ ਸਫਾਈ ਦਾ ਇੰਨਾ ਮਾੜਾ ਕਿਉਂ ਹਾਲ ਹੈ, ਕਿਉਂਕਿ ਜਿਹੜਾ ਇੱਥੇ ਆਮ ਆਦਮੀ ਕਲੀਨਿਕ ਆ ਲੋਕਾਂ ਦਾ ਇਲਾਜ ਤਾਂ ਜ਼ਰੂਰ ਕਰ ਰਿਹਾ, ਲੇਕਿਨ ਆਪ ਵੀ ਬਿਮਾਰ ਦਿਖਾਈ ਦੇ ਰਿਹਾ। ਕਾਰਨ ਕੀ ਹੈ ਵੀ ਇੱਥੇ ਸਫਾਈ ਦਾ ਬੜਾ ਮਾੜਾ ਹਾਲ ਆ। ਸਾਡੇ ਨਾਲ ਇੱਥੇ ਡਾਕਟਰ ਸਾਹਿਬ ਮੌਜੂਦ ਨੇ, ਡਾਕਟਰ ਸਾਹਿਬ ਨਾਲ ਵੀ ਗੱਲਬਾਤ ਕਰਾਂਗੇ। ਡਾਕਟਰ ਸਾਹਿਬ, ਇਹ ਜਿਹੜਾ ਆਮ ਆਦਮੀ ਕਲੀਨਿਕ ਆ ਇਹਦੇ 'ਚ ਕਿੱਦਾਂ ਦੇ ਟੈਸਟ ਹੋ ਰਹੇ ਨੇ, ਕਿੱਦਾਂ ਦਵਾਈਆਂ ਮਿਲ ਰਹੀਆਂ, ਲੇਕਿਨ ਸਫਾਈ ਦਾ ਬੜਾ ਮਾੜਾ ਹਾਲ ਹੈ, ਕੀ ਕਾਰਨ ਆ?
ਦੇਖੋ ਜੀ, ਸਫਾਈ ਦਾ ਥੋੜ੍ਹਾ ਹੈਗਾ ਚੱਕਰ, ਬਾਕੀ ਤਾਂ ਗੌਰਮੈਂਟ ਦਾ ਗੁੱਡ ਇਨੀਸ਼ੀਏਟਿਵ ਹੈ। ਸਾਰੇ ਬੇਸਲਾਈਨ ਇਨਵੈਸਟੀਗੇਸ਼ਨ ਇੱਥੇ ਹੁੰਦੀਆਂ ਔਰ ਸਾਰੇ ਬੇਸਿਕ ਦਵਾਈਆਂ ਵੀ ਇੱਥੋਂ ਮਿਲਦੀਆਂ, ਔਰ ਸਿਰਫ ਥੋੜ੍ਹਾ ਸਫਾਈ ਦਾ ਹੈਗਾ ਉਹ ਚੱਕਰ ਹੈਗਾ, ਬਾਕੀ it's a good initiative of government.
ਸਫਾਈ ਫਿਰ ਕਿੱਦਾਂ ਕਰਾ ਰਹੇ ਹੋ ਸਰ?
ਇਹ ਤਾਂ ਆਪਣੀ ਆਪਣੇ ਕੋਲੋਂ ਪੈਸੇ ਦੇ ਕੇ ਕੋਈ ਸਵੀਪਰ ਅਡੋਪਟ ਕੀਤਾ, ਉਹਦੇ ਲਈ ਉਹਦੇ ਨਾਲ ਹੋ ਰਹੀ।
ਤੇ ਦੱਸੋ ਵੀ ਇਹ ਡਾਕਟਰਾਂ ਕੋਲ ਆਪਣੀ ਤਨਖਾਹ ਚੋਂ ਪੈਸੇ ਦੇ ਕੇ ਸਵੀਪਰ ਅਰੇਂਜ ਕੀਤਾ, ਕਾਰਨ ਆ ਵੀ ਸਫਾਈ ਜੋ ਛੋਟੀ ਮੋਟੀ ਸਫਾਈ ਤੇ ਉਹ ਕਰ ਜਾਂਦਾ, ਲੇਕਿਨ ਜਿਹੜਾ ਘਾਹ ਬੂਟੀ ਉੱਗੀ ਉਹ ਕਿਵੇਂ ਸਫਾਈ ਕਰੇਗਾ? ਇਸ ਕਰਕੇ ਅਸੀਂ ਇਹੀ ਕਹਿ ਸਕਦੇ ਹਾਂ ਵੀ ਇਹ ਗੁਰਦਾਸਪੁਰ ਦੇ ਮਾਨਾ ਪਿੰਡ ਦਾ ਜਿਹੜਾ ਆਮ ਆਦਮੀ ਕਲੀਨਿਕ ਆ ਲੋਕਾਂ ਦਾ ਇਲਾਜ ਜ਼ਰੂਰ ਕਰ ਰਿਹਾ, ਲੇਕਿਨ ਆਪ ਹੀ ਬਿਮਾਰ ਦਿਖਾਈ ਦੇ ਰਿਹਾ। Punjab Tak ਲਈ ਗੁਰਦਾਸਪੁਰ ਤੋਂ ਬਿਸ਼ੰਬਰ ਬਿੱਟੂ।